ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਵੇਖ ਲੈ ਅਨਿਆਂ ਸਾਡੇ ਨਾਲ। ਮੰਮੀ ਡੱਬਾ ਟਾਈਮ ਨਾਲ ਹੀ ਲੈ ਕੇ ਆਈ।
ਸਕੂਲੋਂ ਲੇਟ ਹੋਣਾ ਹੈ ਨਾ, ਤੜਕੇ ਤੜਕੇ ਫੋਨ। Good morning.
Good morning.
ਤੇ ਗੁੱਡ ਮਾਰਨਿੰਗ ਫੋਨ ਨਾਲ। ਰੈਡੀ ਹੋ, ਮੁੜ ਕੇ ਲੇਟ ਹੋ ਜਾਣਾ। ਇਹ ਬਾਥਰੂਮ ਚੋਂ ਹੀ ਨਹੀਂ ਨਿਕਲਦਾ ਪਿਆ ਹਜੇ ਤੇ। ਤੇ ਗਾਇਸ, ਆਪਾਂ ਕਿਚਨ ਚ ਆ ਗਏ ਆ। ਰਾਤੀ ਮੈਂ ਖੀਰ ਬਣਾ ਕੇ ਰੱਖੀ ਸੀ, ਹੁਣ ਇਹਨੂੰ ਕੰਪਲੀਟ ਕਰਦੇ ਆ ਤੇ ਬਾਕੀ ਸਬਜੀ ਸੁਬਜੀ ਬਣਾਉਣੇ ਆ। ਮੈਂ ਰਾਤੀ ਮਟਰ ਆਲੂ ਕੱਢ ਕੇ ਰੱਖ ਲਏ ਸੀਗੇ ਤੇ ਹੁਣ ਬਣਾਵਾਂਗੇ ਮਟਰ ਆਲੂ ਦੀ ਸਬਜੀ। ਪਿਆਜ਼ ਵਗੈਰਾ ਵੀ ਮੈਂ ਸਾਰਾ ਕੁਝ ਕੱਟ ਕੇ ਰੱਖ ਲਏ ਸੀਗੇ। ਬਸ ਹੁਣ ਤੜਕਾ ਹੀ ਲਾਉਣਾ ਕੱਲਾ ਤੇ ਆਟਾ ਗੁੰਨ ਕੇ ਫੁਲਕੇ ਲਾ ਲੈਣੇ ਤੇ ਬਾਕੀ ਬਣਾਉਂਦੇ ਆ ਚਾਹ ਵਗੈਰਾ। ਇੱਥੇ ਗਾਇਸ, ਹੁਣ ਆਪਾਂ ਸਬਜ਼ੀ ਨੂੰ ਤੜਕਾ ਲਾਉਂਦੇ ਆ ਤੇ ਨਾਲ ਨਾਲ ਆਪਾਂ ਚਾਹ ਧਰਾਂਗੇ। ਤੇ ਇੱਥੇ ਮੈਂ ਖੀਰ ਧਰ ਦਿੱਤੀ, ਰਾਤੀ ਬਣਾ ਦਿੱਤੀ ਸੀ। ਬਸ ਹੁਣ ਇਹਦੇ 'ਚ ਮੈਂ ਡਰਾਈ ਫਰੂਟ ਪਾਉਣ ਵਾਲੇ ਰਹਿੰਦੇ, ਉਹ ਪਾ ਦਿੰਨੀ ਆ। ਤੇ ਮੇਰੇ ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਖੀਰ, ਇਸ ਕਰਕੇ ਮੈਂ ਕਿਹਾ ਚਲੋ ਦੁੱਧ ਕਾਫੀ ਪਿਆ ਸੀ ਤੇ ਚਲੋ ਬਣਾ ਦਈਏ ਬੱਚਿਆਂ ਨੂੰ ਖੀਰ। ਤੇ ਹੁਣ ਸਬਜ਼ੀ ਨੂੰ ਤੜਕਾ ਲਾਉਨੇ ਆ ਤੇ ਚਾਹ ਬਣਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਰਾਤੀ ਨਾ ਮੈਂ ਡਿਸ਼ ਵਾਸ਼ਰ ਦੇ ਵਿੱਚ ਭਾਂਡੇ ਧੋਣੇ ਲਾਏ ਸੀ ਤੇ ਤੁਸੀਂ ਵੇਖੋ ਗਾਇਸ, ਕਿੰਨੇ ਸੋਹਣੇ ਭਾਂਡੇ ਐ ਬਿਲਕੁਲ ਨਿਊ ਨਿਕਲ ਆਉਂਦੇ ਆ। ਦੇਖੋ, ਇੰਨੇ ਸੋਹਣੇ ਵਾਸ਼ ਹੁੰਦੇ ਆ ਭਾਂਡੇ। ਇੱਧਰ ਵੇਖੋ, ਥਾਲੀਆਂ, ਵੱਡੇ ਭਾਂਡੇ ਜੋ ਵੀ ਥੱਲੇ ਲਾ ਦਈਦੇ ਆ ਤੇ ਐ ਬਿਲਕੁਲ ਸਟੀਲ ਐ ਨਿਖਰ ਆਉਂਦੀ ਜਿਵੇਂ ਹੁਣੇ ਹੀ ਸ਼ਾਪ ਤੋਂ ਖਰੀਦ ਕੇ ਲਿਆਏ ਹੋਈਏ। ਤੇ ਇੱਥੇ ਗਾਇਸ, ਮੈਂ ਆਟੇ ਵਾਲੀ ਮਸ਼ੀਨ ਦੇ ਵਿੱਚ ਆਟਾ ਵੀ ਪਾਤਾ, ਪਾਣੀ ਵੀ ਪਾਤਾ ਤੇ ਕਈ ਤਾਂ ਥੋੜਾ ਜਿਹਾ ਆਇਲ ਵੀ ਪਾ ਦਿੰਦੇ, ਪਰ ਮੈਂ ਆਇਲ ਨਹੀਂ ਪਾਉਂਦੀ, ਇਦਾਂ ਹੀ ਗੁੰਨਦੀ ਆ। ਇੱਥੇ ਆਪਾਂ ਮਸ਼ੀਨ ਚਾਲੂ ਕਰ ਦਿੱਤੀ। ਹੁਣ ਆਪਣਾ ਆਟਾ ਨਰਮ ਨਰਮ ਮਿੰਟੋ ਮਿੰਟੀ ਗੁੱਝ ਜਾਣਾ ਤੇ ਨਾਲ ਹੀ ਆਪਾਂ ਫੁਲਕੇ ਲਾ ਲੈਣੇ ਆ। ਤੇ ਇੱਧਰ ਦੇਖੋ, ਆਪਣੀ ਸਬਜ਼ੀ ਵੀ ਚੜ ਗਈ ਹੈ ਤੇ ਚਾਹ ਵੀ ਬਣ ਚੁੱਕੀ ਹੈ।
ਤੇ ਇੱਥੇ ਵੇਖੋ ਗਾਇਸ, ਕਿੰਨਾ ਸੋਹਣਾ ਆਟਾ ਗੁੱਝ ਕੇ ਰੈਡੀ ਹੋ ਗਿਆ ਹੈ। ਤੇ ਹੁਣ ਨਰਮ ਨਰਮ ਤੇ ਗਰਮ ਗਰਮ ਨਿੱਘਾ ਨਿੱਘਾ ਆਟਾ ਨਿੱਘੇ ਪਾਣੀ ਨਾਲ ਗੁੰਨਿਆ ਤੇ ਬਹੁਤ ਸੋਹਣੇ ਫੁਲਕੇ ਪੱਕਦੇ ਇਹਦੇ। ਤੇ ਆਟਾ ਗੁੰਨਣ ਵਾਲੀ ਮਸ਼ੀਨ ਮੈਨੂੰ ਮੇਰੇ ਬ੍ਰਦਰ ਨੇ ਮੈਨੂੰ ਲੈ ਕੇ ਦਿੱਤੀ ਸੀਗੀ ਤੇ ਮੈਂ ਸਪੈਸ਼ਲੀ ਉਹਦਾ ਬਹੁਤ thanks ਕਰਦੀ ਹਾਂ, ਕਿਉਂਕਿ ਮੈਂ ਇਕੱਲੀ ਹੋਣ ਕਰਕੇ ਰਸੋਈ ਵਿੱਚ ਹੋਰ ਵੀ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ। ਤੇ ਨਾਲ ਨਾਲ ਮੈਂ ਜਿਵੇਂ ਸਬਜ਼ੀ ਬਣਾ ਲਈ, ਚਾਹ ਬਣਾ ਲਈ, ਨਾਲ ਸਾਈਡ ਤੇ ਆਟਾ ਗੁੰਨਣਾ ਲਾ ਦਿੰਦੇ ਆ ਤੇ ਸੋ ਬਹੁਤ ਸੌਖਾ ਹੋ ਜਾਂਦਾ। ਜਦੋਂ ਗੈਸਟ ਵਗੈਰਾ ਆਉਣਾ ਉਦੋਂ ਤਾਂ ਹੋਰ ਵੀ ਸੌਖਾ ਹੋ ਜਾਂਦਾ, ਜਿਵੇਂ ਜ਼ਿਆਦਾ ਚੀਜ਼ਾਂ ਬਣਨੀਆਂ ਹੁੰਦੀਆਂ ਤੇ ਸਾਈਡ ਤੇ ਆਟਾ ਲਾ ਦਿਓ ਦਵਾ ਦਵ, ਚਲੋ ਜੀ, ਤੇ ਕੰਮ ਜਲਦੀ ਜਲਦੀ ਹੋ ਜਾਂਦਾ। ਇੱਥੇ ਖੁਸ਼ ਰੈਡੀ ਹੋ ਗਿਆ ਹੈ, ਖੁਸ਼ ਚੱਲਿਆ ਸਕੂਲ। ਕਿਵੇਂ, ਕਿੰਨੇ ਦਿਨਾਂ ਬਾਅਦ ਚੱਲਿਆ ਹੈ?
ਵੀ ਇੱਕ ਹਫ਼ਤੇ ਬਾਅਦ।
ਤੇ ਹੁਣ ਵਧੀਆ ਵਧੀਆ ਪੜ੍ਹਨਾ ਸ਼ੁਰੂ ਕਰ ਦੇ।
ਕੋਈ ਨਹੀਂ, ਹੁਣ ਪੇਪਰ ਨੇੜੇ ਆ ਗਏ, ਲਾਉਣੇ।
ਹਾਂ, ਪੂਰੀ ਛੁੱਟੀ ਲਾ। ਤੇ ਇਹਨੇ ਨਾਸ਼ਤਾ ਕਰ ਲਿਆ ਤੇ ਲੰਚ ਆਪਦਾ ਕਰ ਲਿਆ ਪੈਕ ਤੇ ਹੁਣ ਜਾ ਰਿਹਾ ਹੈ ਸਕੂਲ। ਬਾਏ।
ਹਾਂਜੀ ਮੈਮ, ਬੜੇ ਰੈਡੀ ਹੋਏ ਹੋ, ਕਿੱਥੇ ਚੱਲੇ ਤੁਸੀਂ ਅੱਜ?
ਹਾਂਜੀ, ਅੱਜ ਮੇਰੇ ਤਿਆਰ ਹੋਣ ਦੇ ਬਹੁਤ ਸਾਰੇ ਕਾਰਨ ਆ ਤੇ ਅੱਜ ਤਿੰਨ ਤਿੰਨ ਕਾਰਨ ਆ ਮੇਰੇ ਪੇਕੇ ਜਾਣ ਦੇ, ਬਹੁਤ ਖੁਸ਼ੀਆਂ ਵਾਲੇ ਕਾਰਨ ਆ। ਦੋ ਤਾਂ ਮੇਰੇ ਭਰਾ ਆਏ ਆ ਬਾਹਰੋਂ, ਉਹਨਾਂ ਨੂੰ ਮਿਲਣ ਜਾਣਾ ਹੈ ਤੇ ਇੱਕ ਭਰਾ ਦਾ ਵਿਆਹ ਧਰਿਆ ਹੋਇਆ ਹੈ ਤੇ ਅੱਜ ਸੁਖਮਨੀ ਸਾਹਿਬ ਦਾ ਪਾਠ ਆ ਤੇ ਅਸੀਂ ਚੱਲੇ ਉੱਥੇ। ਤੇ ਚਲੋ ਗਾਇਜ਼, ਤੁਸੀਂ ਵੀ ਸਾਡੇ ਨਾਲ ਆ ਜਾਓ, ਆਪਾਂ ਸੁਖਮਨੀ ਸਾਹਿਬ ਦੇ ਪਾਠ ਤੇ ਜਾ ਕੇ ਆਨੰਦ ਮਾਣੀਏ। ਤੇ ਆਜੋ, ਤੁਹਾਨੂੰ ਮੈਂ ਸਰਦਾਰ ਜੀ ਦੀ ਵੀ ਲੁੱਕ ਦਿਖਾਉਣੀ ਆ।
ਮੈਮ, ਤੁਹਾਡੀ ਲੁੱਕ ਵੀ ਦਿਖਾ ਦਈਏ ਪੂਰੀ?
ਹਾਂਜੀ, ਦਿਖਾ ਦਿਓ ਜੀ।
ਵਾਓ ਮੈਮ, ਤੁਹਾਡਾ ਸੂਟ ਬਹੁਤ ਪਿਆਰਾ ਹੈ, ਤੁਸੀਂ ਬਹੁਤ ਪਿਆਰੇ ਲੱਗਦੇ ਪਏ ਜੇ ਅੱਜ।
Thank you, thank you so much. ਤੇ ਆਜੋ, ਹੁਣ ਆਪਾਂ ਮਿਲਦੇ ਹਾਂ ਸਰਦਾਰ ਜੀ ਨੂੰ। ਤੇ ਵੇਖੋ ਅੱਜ ਸਾਡੇ ਸਰਦਾਰ ਜੀ ਦੀ ਲੁੱਕ, ਇਹਨਾਂ ਨੇ ਕੁੜਤਾ ਪਜਾਮਾ ਪਾਇਆ ਹੈ। ਤੇ ਤੁਸੀਂ ਇੱਕ ਗੱਲ ਮੇਰੀ ਵੀ ਨੋਟ ਕੀਤੀ, ਅੱਜ ਮੈਂ ਗੁੱਤ ਕੀਤੀ ਹੋਈ ਆ।
ਬਹੁਤ ਸੋਹਣੀ ਲੱਗ।
ਮੇਰੇ ਵਾਲ ਬਹੁਤ ਪਤਲੇ, ਗੁੱਤ ਨਹੀਂ ਜੱਚਦੀ, ਪਰ ਮੈਨੂੰ ਵੈਸੇ ਗੁੱਤ ਕਰਨਾ ਪਸੰਦ ਆ। ਮੈਂ ਕਹਿੰਦੀ ਮੇਰੇ ਵਾਲ ਇੰਨੇ ਹੈਵੀ ਹੋ ਜਾਣ ਕਿ ਮੋਟੀ ਵਾਲੀ ਤੇ ਲੰਬੀ ਲੰਬੀ ਗੁੱਤ ਜਿਹੜੀ ਹੋਵੇ ਤੇ ਮੈਨੂੰ ਬੜੀ ਪਿਆਰੀ ਲੱਗਦੀ ਆ। ਤੇ ਚਲੋ ਹੁਣ ਜ਼ਿਆਦਾ ਲੇਟ ਨਾ ਹੋਈਏ ਤੇ ਆਪਾਂ ਚੱਲੀਏ ਜਲਦੀ ਜਲਦੀ।
ਹਾਂਜੀ, ਚਲੋ ਮੈਮ।
ਤੇ ਅੱਜ ਜ਼ਿਆਦਾ ਮਤਲਬ ਸ਼ੂਟ ਨਹੀਂ, ਮਤਲਬ ਸਵੇਰ ਥੋੜਾ ਜਿਹਾ ਕੀਤਾ ਸੀਗਾ, ਜਲਦੀ ਜਲਦੀ ਚ ਸਾਰਾ ਰੋਟੀ ਪਾਣੀ ਬਣਾਇਆ, ਖੁਸ਼ ਨੂੰ ਭੇਜ ਕੇ, ਜਗਸੀਰ ਘਰੇ ਆ, ਇਹਨਾਂ ਦੀ ਰੋਟੀ ਬਣਾ ਕੇ ਰੱਖ ਦਿੱਤੀ ਆ ਤੇ ਬਾਕੀ ਕੰਮ ਸਾਰਾ ਨਿਬੇੜ ਕੇ ਅਸੀਂ ਜਲਦੀ ਜਲਦੀ ਹੋਏ ਆ ਰੈਡੀ ਤੇ ਹੁਣ ਅਸੀਂ ਚੱਲੇ ਆ। ਤੇ ਆਜੋ ਗਾਇਸ, ਤੁਸੀਂ ਵੀ ਸਾਡੇ ਨਾਲ।
ਚਲੋ ਮੈਮ।
ਚਲੋ ਗਾਇਸ, ਅਸੀਂ ਆ ਗਏ ਆ ਘਰੇ ਤੇ ਜਾਣੇ ਭੋਗ ਵਾਲੇ ਘਰੇ, ਫਿਰ ਬੇਬੇ ਨੂੰ ਮਿਲ ਲਈਏ ਪਹਿਲਾਂ। ਬੇਬੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕਿਹੜੀ ਆ?
ਚਰਨਜੀਤ ਆ।
ਠੀਕ।
ਹੋਰ ਕੌਣ ਤੇਰੇ ਨਾਲ?
ਬਲਜੀਤ ਆਏ ਆ।
ਮੁੰਡਾ ਨਹੀਂ ਕੋਈ ਆਇਆ?
ਨਹੀਂ, ਸਕੂਲ ਗਏ ਆ।
ਖੁਸ਼ ਆਇਆ ਹੈ?
ਨਹੀਂ।
ਘਰੇ ਆ?
ਸਤਿ ਸ਼੍ਰੀ
ਕਿ ਸਕੂਲ ਗਏ ਆ?
ਸਕੂਲ ਗਿਆ ਇੱਕ ਤਾਂ।
ਨਹੀਂ ਆਉਣਾ ਸੀ।
ਬੇਬੇ, ਸਤਿ ਸ਼੍ਰੀ ਅਕਾਲ।
ਆ ਪਹਿਲਾਂ ਇਹਨਾਂ ਨੂੰ ਕੜਾਹ ਖਵਾਉਣੀ, ਬਾਅਦ ਚ ਇਹਨਾਂ ਦਾ ਕੜਾਹ ਕੱਢੂੰਗੀ।
ਆ ਤੇਰੀ ਮੰਮੀ ਮਿਲ ਪਈ ਆ ਕਿ ਨਹੀਂ?
ਆਵੇ ਉੱਥੇ ਤੁਰੀ ਜਾਂਦੀ ਸੀਗੀ, ਮੈਂ ਵੇਖਿਆ।
ਅਏ ਉਹਨੇ ਮੱਥਾ ਟੇਕ ਕੇ ਤੇ ਬਹਿ ਜਾਣਾ ਗੱਡੀ 'ਚ।
ਹਾਂ।
ਉਹਨੂੰ ਲੈਣ ਆਏ ਵੇ ਆ।
ਆਵੇ ਮਿਲ ਗਏ ਫਿਰ ਅਸੀਂ ਉਹਨੂੰ। ਜਾਈਏ ਅਸੀਂ ਉਧਰ?
ਉਹ ਇਲਮੇ ਵਾਲੇ ਨੂੰ ਚੱਲੀ ਆ।
ਹਾਂ।
ਆ ਜੂਗੀ ਉਹ ਤਾਂ ਸ਼ਾਮ ਨੂੰ।
ਅਸੀਂ ਚੱਲੇ ਆ ਫਿਰ ਬੇਬੇ ਉਧਰ।
ਚੰਗਾ।
ਓਕੇ।
ਚੱਲ। ਉਹ ਮੈਂ ਕਿਹਾ ਆਪਦਾ ਮੱਥਾ ਟੇਕ ਜਾਣਾ, ਮੇਰਾ ਟੇਕ ਜਾ।
ਚਲੋ ਆਜੋ ਗਾਇਸ। ਠੀਕ ਆ। ਤੇ ਸਾਡੇ ਪਿੰਡ ਦੀਆਂ ਗਲੀਆਂ ਵੇਖ ਲਓ।
ਵੇਖੋ ਗਾਇਸ।
ਲੱਗਾ ਕੀ ਪਿਆ ਸਾਡੇ ਬਾਹਰ ਸੜਕ।
ਵਾਓ ਮੈਮ, ਕਿੰਨੀ ਸੋਹਣੀ ਹਰਿਆਲੀ।
ਹਰਿਆਲੀ ਮੇਰੇ ਪੇਕਿਆਂ ਦਾ ਪਿੰਡ ਹੈ ਨਾ ਤਾਂ।
ਹਾਂਜੀ ਹਾਂਜੀ।
ਧਿਆਨ ਨਾਲ ਵੇਖੋ, ਅੱਗੇ ਸਕੂਲ ਵੀ ਹੈਗਾ ਸਾਡੇ ਪਿੰਡ 'ਚ।
ਹਾਂਜੀ, ਬਹੁਤ ਲਾਗੇ ਆ ਸਕੂਲ ਗਾਇਸ।
ਉਹ ਉੱਥੇ ਨਹਿਰ ਸਾਡੇ, ਉਹ ਉੱਥੇ ਪੈਲੀ ਆ ਉਧਰ। ਕਿਸੇ ਦਿਨ ਤੁਹਾਨੂੰ ਘੁਮਾ ਕੇ ਲਿਆਵਾਂਗੇ ਗਾਇਸ।
ਹਾਂਜੀ।
ਵਿਆਹ ਵਾਲੀ ਗੱਲ ਲੱਗੇ ਤਾਂ ਵਿਖਾ ਦੇ, ਅੱਗੇ ਤਾਂ ਬਾਬਾ ਜੀ ਪੜ੍ਹ ਰਹੇ ਆ। ਕਿੰਨਾ ਸੋਹਣਾ ਲੱਗ ਰਿਹਾ।
Wow guys. ਹੋ ਜਾਓ, ਹੋ ਜਾਓ। ਮੈਮ, ਇੱਥੇ ਕਾਹਤੋਂ ਬਹਿ ਗਏ ਤੁਸੀਂ?
ਅਸੀਂ ਇੱਥੇ ਸ਼ੂਜ਼ ਪਾਉਣ ਲੱਗੇ, ਤੁਹਾਨੂੰ ਪਤਾ ਨਹੀਂ ਇੱਥੇ ਸਪੈਸ਼ਲ ਸਾਡੇ ਲਈ ਸਿਟਿੰਗ ਏਰੀਆ ਬਣਾਇਆ ਹੋਇਆ।
ਅੱਛਾ ਅੱਛਾ।
ਇਹ ਨਾਲ ਹੀ ਵੀ ਪੈਂਦਾ ਆ।
ਇੰਨੀ ਹਾਈ ਫਾਈ ਪਿੰਡ।
ਹਾਂਜੀ ਮੈਮ, ਸਿਟਿੰਗ ਏਰੀਆ ਤਾਂ ਬਹੁਤ ਘੈਂਟ ਬਣਾਇਆ ਵੈਸੇ, ਬੜੀ ਵਧੀਆ।
ਮਿਲਦਿਆਂ ਦੀ ਲਾਲੀ, ਪਰ ਇਹਨਾਂ ਦੇ ਫੇਸ ਨਾ ਆਉਣ। ਸਤਿ ਸ਼੍ਰੀ ਅਕਾਲ।
ਸਾਧ ਕੇ ਸੰਗ ਨ ਕਬਹੂ ਧਾਵੈ, ਸਾਧ ਕੇ ਸੰਗ ਸਦਾ ਸੁਖ ਪਾਵੈ।
ਹਾਂਜੀ, ਵੇਖਦੇ ਆ। ਸਾਡੇ ਨਾਲ ਲੱਭਣਾ।
ਸਾਧ ਸੰਗ ਬਸੈ ਗੋਚਰ ਲਏ, ਸਾਧੂ ਕੇ ਸੰਗ ਅਜਰ ਸਹੇ।
ਹੋਰ ਸੁਣਾਓ? ਵਧੀਆ, ਤੁਸੀਂ ਸੁਣਾਓ?
ਸਾਧ ਕੇ ਸੰਗ ਬਸੇ ਥਾਨ ਉੱਚੇ, ਸਾਧੂ ਕੇ ਸੰਗ ਮਹਿਲ ਪਹੁੰਚੈ।
ਕਿੱਧਰ ਚੱਲੇ? ਉਹ ਹਰਪ੍ਰੀਤ ਨੂੰ ਮਿਲਣ ਚੱਲੇ ਆ, ਹਜੇ ਲੱਗਦਾ ਟਾਈਮ ਇੱਥੇ ਤੇ ਉਹਨੂੰ ਮਿਲ ਲਈ।
ਸਾਧ ਕੇ ਸੰਗ ਦ੍ਰਿੜੇ ਸਭ ਧਰਮ, ਸਾਧ ਕੇ ਸੰਗ
ਭੱਜ ਭੱਜ ਭੱਜ, ਫਿਰ ਆਉਣਾ ਮੁੜ ਕੇ।
ਚਲੋ।
ਕੇਵਲ ਪਾਰ ਬ੍ਰਹਮ।
ਮੇਰੇ ਵਲੌਗ ਨਹੀਂ ਵੇਂਦਾ ਤੂੰ?
ਵੇਨੇ ਐਵੇਂ।
ਹਾਂ, ਕਮੈਂਟ ਨਹੀਂ ਕਰਦਾ।
ਕਰੀਦਾ ਤਾਂ ਹੈਗਾ। ਹੋਰ ਸੁਣਾਓ?
ਕਿਵੇਂ? ਹਾਂ ਵਧੀਆ। ਮੰਮੀ ਹੋਣੀ ਵਧੀਆ?
ਹਾਂਜੀ ਹਾਂਜੀ, ਵਧੀਆ।
ਠੀਕ ਹੈ। ਚੱਲਿਆ ਉੱਧਰ ਹੀ? ਠੀਕ।
ਸਹੀ ਗੱਲ।
ਕੈਨੇਡਾ ਵਾਲੇ ਲੱਗਦਾ ਘਰੇ ਨਹੀਂ ਹੈਗੇ।
ਹੋਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਵਧਾਈਆਂ ਹੋਣ ਤੁਹਾਨੂੰ ਬਾਹਲੀਆਂ ਬਾਹਲੀਆਂ।
ਸਤਿ ਸ਼੍ਰੀ ਅਕਾਲ।
ਕਿੱਧਰ ਗਏ?
ਸਤਿ ਸ੍ਰੀ ਅਕਾਲ। ਉਧਰ ਆ।
ਉਧਰ? ਹਾਂ। ਅੱਛਾ, ਚੱਲ ਬਹਿ ਜਾਓ ਉਧਰ, ਮੈਂ ਫਿਰ ਬਹਿ
ਲੈ ਲਈਏ ਮਾੜਾ ਫਿਰ ਉਧਰ।
ਅਸੀਂ ਮੱਥਾ ਟੇਕ ਆਏ ਉਧਰ ਇੱਕ ਵਾਰੀ।
ਕਰੇਗਾ ਤਾਂ ਮੈਂ ਆਪਣਾ ਕੱਪੜੇ ਪਾ ਲਾਂ, ਮੈਂ ਵੀ ਤਿਆਰ ਹੋਣਾ, ਜਾਣਾ ਭੋਗ ਤੇ।
ਅੱਛਾ, ਪਾ ਲਓ ਫਿਰ ਤੁਸੀਂ।
ਧੋਤੇ ਪਏ ਸੀ ਰਾਤ ਵੀ।
ਅੱਛਾ।
ਹੁਣ ਆਪਾਂ ਚੱਲੇ ਆ ਦੂਸਰੇ ਘਰ।
ਦੂਸਰੇ ਘਰ, ਵੱਡੇ ਵੀਰ ਦੇ ਘਰ।
ਹਾਂਜੀ। ਵਾਓ, ਦੇਖੋ ਗਾਇਸ, ਇਹਨਾਂ ਦੀ ਕੋਠੀ ਬਹੁਤ ਸੋਹਣੀ ਬਣੀ ਹੋਈ ਹੈ।
ਥੋੜੀਆਂ ਖਾਓ, ਥੋੜੀਆਂ।
ਉਹ ਵੀ 5 ਵਜੇ ਕੰਮ ਚਲਾ ਗਿਆ ਤੇ ਲੈ ਜਾਂਦਾ, ਫਿਰ ਲੈ ਆਉਂਦਾ।
ਹੈਲੋ।
ਤੂੰ ਕਹਿ ਰਹੀ ਮੈਂ ਵੀ ਸਮਝਦਾ ਵੇਖ ਤਾਂ ਸਹੀ।
ਹਾਂਜੀ, ਕਿਵੇਂ?
ਜੀ, ਸਤਿ ਸ਼੍ਰੀ ਅਕਾਲ।
ਹੋਰ ਫਿਰ ਕਿਵੇਂ?
ਕਿਵੇਂ ਹਰੀ?
ਉੱਠ ਕੇ ਜੱਫੀ ਪਾ ਪੁੱਤ, ਫੁੱਫੂ ਆਇਆ।
ਮਿਲ ਪਿਆ ਮੈਨੂੰ ਪਹਿਲੇ ਦਿਨ।
ਹੋਰ ਸੁਣਾ ਕਿਵੇਂ?
ਵਧੀਆ, ਤੁਸੀਂ ਸੁਣਾਓ।
ਮੈਂ ਵਧੀਆ, ਠੀਕ ਠਾਕ। ਛੋਟੀ ਹੋ ਗਈ ਮੈਨੂੰ ਲੱਗਦਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੰਮਾ ਹੋ ਗਿਆ।
ਇਹ ਢਿੱਡ ਲੰਮਾ ਹੋਇਆ ਬਸ। ਮੈਂ ਤਾਂ ਮੈਨੂੰ ਲੱਗਦਾ ਵੱਡਾ ਹੀ ਹੈ।
ਹੋਰ ਸੁਣਾਓ ਕਿਵੇਂ?
ਵਧੀਆ ਦੀ ਗੱਲ ਕੀਤੀ, ਮੈਂ ਤਾਂ ਵਧੀਆ ਕਰਨਾ।
ਹੋਰ ਭਾਈ?
ਇਧਰ ਆ ਜਾਓ।
ਇੱਥੇ ਆ ਜਾਓ। ਖੇਡਣਾ ਖੇਡਣਾ ਖੇਡਣਾ।
ਚੱਲ ਵਾਰੀ ਚੱਲ। ਆਈ ਖੜੀ ਅੰਦਰ ਆਣਾ।
ਇਹਦਾ ਨਾਲ
ਜਿਹੜਾ ਮੈਂ ਕਿਹਾ ਆਈ ਖੜੀ ਅੰਦਰ ਆਣਾ।
ਕਿਵੇਂ, ਹੋਰ ਸਿਹਤ ਠੀਕ ਆ? ਫਰਕ ਅੱਗੇ ਨਾਲੋਂ? ਸਤਿ ਸ਼੍ਰੀ ਅਕਾਲ। ਵਧਾਈਆਂ।
ਮੇਰੀ ਬਾਂਹ ਨਹੀਂ ਹੈ ਕੰਮ ਕਰਦੀ।
ਕੀ ਹੋ ਗਿਆ?
ਸੱਟ ਵੱਜੀ ਇੱਥੇ। ਸੁਣਾ।
ਸਤਿ ਸ਼੍ਰੀ ਅਕਾਲ।
ਤਗੜੀ?
ਹਾਂਜੀ।
ਹੋਰ ਸੁਣਾ।
ਸਿਆਣ ਲਿਆ ਡੈਡੀ ਨੇ ਨਾ।
ਲੈ, ਸਾਨੂੰ ਵੀ ਜਿਹੜਾ ਬੰਦਾ ਇੱਕ ਨੂੰ ਵੇਖ ਲਈਏ। ਇਹ ਥੋੜੇ ਦੇਰ ਹੋਏ ਤਾਂ ਆਇਆ।
ਹਾਂ, ਦੱਸਦੀ ਸੀ ਅਮਨ, ਕਹਿੰਦੀ ਡੈਡੀ ਮੇਰੇ ਨਾਲ ਵਾਹਵਾ ਦੁੱਖ ਸੁੱਖ ਕਰਦੇ ਰਹੇ।
ਹੋਰ ਜੱਗੇ ਨੂੰ ਲੈ ਕੇ ਆਏ?
ਜੱਗੇ ਨਹੀਂ, ਕੱਲ ਉਹ ਪਾਰਟੀ ਤੇ ਚਲਾ ਗਿਆ ਸੀ ਤੇ ਫਿਰ ਉਹ ਅੱਜ ਉਹਨੂੰ ਪੜ੍ਹਾਈ ਤੇ ਲਾ ਕੇ ਆਇਆ।
ਤੇ ਨਿੱਕਾ?
ਨਿੱਕਾ ਸਕੂਲ, ਉਹ ਬੜੇ ਦਿਨਾਂ ਬਾਅਦ ਗਿਆ ਸਕੂਲ। ਮੈਂ ਕਿਹਾ ਅੱਜ ਤੁਸੀਂ ਜਾਓ, ਤੁਹਾਨੂੰ ਫਿਰ ਮਿਲਾ ਕੇ ਲਿਆਵਾਂਗੇ।
ਚਲੋ ਬੈਠੋ ਆ ਵੈਸੇ।
ਕੋਈ ਨਹੀਂ।
ਸਤਿ ਸ੍ਰੀ ਅਕਾਲ ਜੀ। ਇੱਕ ਨੇ ਪੁੱਛਿਆ ਤੂੰ ਕਿਹੜੀ ਕਲਾਸ ਵਿੱਚ ਚੌਥੀ ਚ।
ਇਹਨਾਂ ਦੀ ਲਾਈਟਿੰਗ ਹੈ ਜਿਵੇਂ ਦੰਦ ਮਾਰਦੇ।
ਆ ਕੀ ਜੀ ਦੇ ਇਹ ਕਿਵੇਂ ਚੱਲਦਾ ਸਿੱਧਾ?
ਰੱਖ ਲਓ।
ਬਹੁਤ ਜ਼ਿਆਦਾ ਹੁੰਦਾ ਇਹ ਕਿੰਨੀ ਨੂੰ ਆ ਗਿਆ। ਉੱਥੇ ਗਏ ਲੁਧਿਆਣੇ, ਦਵਾਈ ਦਿੱਤੀ ਡਾਕਟਰ ਉਹਨਾਂ ਦਾ ਮੁੜ ਕੇ ਨਾ ਅਸਲੋਂ ਕੰਮ ਹੋ ਗਿਆ, ਮੁੜ ਕੇ ਆਂਹਦਾ ਹੁਣ ਨਹੀਂ ਮੈਂ ਪੀਣੀ।
ਨਿੱਕਾ ਸੀ ਨਾ ਉਦੋਂ।
ਤੇਰੀ ਮੰਮੀ ਅੱਜ ਮਾਰਦੀ।
ਗੁਰਪ੍ਰੀਤ ਨਾਲ
ਮੁੜ ਕੇ ਜਲੰਧਰੋਂ ਕਿਸੇ ਨੇ ਦੱਸਤਾ, ਜਲੰਧਰ ਉੱਥੇ ਉੱਥੋਂ ਲੱਭੇ ਦਵਾਈ ਲਿਆਉਣ ਤੇ ਉਹ ਡਾਕਟਰ ਕਹਿੰਦਾ ਵੀ ਠੀਕ ਹੋ ਜਾਊਗਾ, ਪਰ ਇਹ ਸ਼ਰਾਬ ਤਾਂ ਉਹ ਕਹਿੰਦਾ ਵੇਖਣੀ ਨਹੀਂ, ਪੀਣੀ ਤਾਂ ਬੜੀ ਦੂਰ ਦੀ ਗੱਲ।
ਮੋਟੀਆਂ ਝੁੱਟੀਆਂ।
ਉਹ ਕਹਿੰਦਾ ਜਦੋਂ ਐ ਹੱਥ ਵੀ ਲਾ ਲੇਗਾ ਤੈਨੂੰ ਓਨਾ ਹੀ ਨੁਕਸਾਨ
ਉਹਦਾ ਭਰਾ।
ਉਧਰ ਕਾਹਦੀ
ਜੇ ਉਹਨੇ ਸ਼ਰਾਬ ਕਿਉਂ ਗਾਂਹ ਕਾਹਤੋਂ ਨਹੀਂ ਕਰ ਸਕਦਾ?
ਉਹਦਾ ਵੀ ਭਰਾ ਤੇ ਤੇਰਾ ਵੀ
ਤੈਨੂੰ ਬਚਣਾ ਨਹੀਂ।
ਆ ਕੀ ਆ? ਵੀ ਧੋ ਲੈਨੇ ਉਹਦੇ ਨਾਲ ਹੀ।
ਮੰਗਾਉਂਦੇ ਆ, ਮੈਂ ਤਾਂ ਆਪ ਆਪਦੇ ਹੱਥਾਂ ਨਾਲ ਵੇਖ ਵੇਖ ਝੁਰੀਦਾ, ਬੜੀ ਸ਼ਰਮ ਜੀ ਆਉਂਦੀ। ਮੈਂ ਇਹਨਾਂ ਨੂੰ ਕਹੀ ਜਾਂਦੀ ਸੀ ਕੁੜੇ ਬਲੀਚ ਹੀ ਲਾ ਦੋ ਤੇ ਕੱਲ ਸਿਰਾ ਲੁੱਕ।
ਸੱਚੀ ਬੜੀ ਸੋਹਣੀ ਆਉਂਦੀ ਨਾ ਇੱਥੇ।
ਹਾਈ, ਸੂਟ ਦਾ ਕਲਰ ਕਿੱਦਾਂ ਦਾ?
ਮੈਂ ਵੇਖਦੀ ਹੁੰਦੀ ਮੈਂ ਤਾਂ ਉੱਥੇ ਰਵੀਨਾ ਨੇ ਨਾ ਉਹ ਜਦੋਂ ਮੈਂ ਵੇਖਦੀ ਹੁੰਦੀ ਤੇ ਆ ਤੈਨੂੰ ਫੋਨ ਦੀ ਅੱਗ ਲੱਗੀ ਨਹੀਂ ਤੇ ਸਾਰਾ ਦਿਨ YouTube ਹੀ ਵੇਖਦੀ ਰਹੀ। ਮੈਂ ਇਹਨਾਂ ਨੂੰ ਤੇਰੇ ਫੋਨ ਹੋ ਗਿਆ, ਮੈਂ ਕਿਹਾ ਮੈਂ ਇੱਕ ਪਤਾ ਫੋਨ ਆਖਿਆ ਨਾ ਮੈਂ ਆਪਦਾ।
ਸਹੀ ਗੱਲ।
ਉਹ ਵੇਖਿਆ ਸੀ ਤੁਸੀਂ ਇੱਟਾਂ ਵਾਲੇ ਵਿਆਹ ਵਾਲੇ ਅੱਜ ਤਿਆਰ ਹੋਏ ਸੀ ਲਹਿੰਗਾ ਪਾ ਕੇ, ਉਹ ਵਾਲੇ ਵੇਖੇ ਸੀ।
ਆ ਉਹ ਤਾਂ ਫੇਸਬੁੱਕ ਤੇ ਪਾਇਆ ਨਾ।
ਤੇ ਕਿਤੇ ਕਿਤੇ ਉਹ ਖਾ ਲੈਂਦਾ ਹੋਵੇ ਨਾ ਤੂੰ।
ਗਾਇਸ, ਆ ਆਪਣੀ ਕੋਠੀ ਆ, ਉਹ ਗੁਰਦੁਆਰਾ ਬਿਲਕੁਲ ਸਾਹਮਣੇ ਤੇ ਉਹ ਜਿੱਥੇ ਸਪੀਕਰ ਲੱਗਾ ਏ ਉਹ ਹੈ ਆਪਣਾ ਪਾਠ ਵਾਲਾ ਘਰ, ਆਪਣੇ ਘਰ ਦੇ ਬਿਲਕੁਲ ਸਾਹਮਣੇ।
ਸਤਿ ਸ੍ਰੀ ਅਕਾਲ।
ਦੇਖੋ ਗਾਇਸ, ਨਾਨੀ ਆ ਚੁੱਕੇ ਨੇ।
ਮੰਮੀ ਆ ਗਈ।
ਤੇ ਵਾਈਆਂ ਕੁੱਟ ਕੇ ਮੇਰੀਆਂ ਧੀਆਂ ਹੈ।
ਤੇ ਆਪ ਹੀ ਬੈਠੀ
ਵੇਖ ਲੈ ਨਿਆਣਾ ਸਾਡੇ ਨਾਲ।
ਮੰਮੀ ਡੱਬਾ ਟਾਈਮ ਨਾਲ ਹੀ ਲੈ ਕੇ ਆਈ ਹੈ ਨਾ।
ਸਹੀ ਗੱਲ ਆ, ਸਹੀ ਗੱਲ ਆ। ਆ ਗਾਇਸ, ਅਸੀਂ ਦੋ ਵਾਲੀਆਂ ਆਈਆਂ ਸੀ।
ਦੋ ਆਪ ਕੁਰਸੀ ਤੇ ਬੈਠ ਗਏ।
ਹੋਰ ਗਾਇਸ, ਆ ਵੇਖੋ।
ਥੱਲੇ ਬਹਿ ਜਾਓ ਚੁੱਪ ਕਰਕੇ।
ਕੁੜੀਆਂ ਘਰੇ ਆਈਆਂ ਤੇ ਮੰਮੀ ਕਿਤੇ ਹੋਰ ਪਾਰਟੀਆਂ ਵੇਂਦੀ ਫਿਰਦੀ ਹੈ।
ਭੈਣੇ, ਸਮਾਨ ਵੀ ਲੈ ਕੇ ਆਈ ਖਾਣ ਪੀਣ ਨੂੰ।
ਇਹ ਚਰਨਜੀਤ ਦੀ ਹੈ। ਮੇਰੀ ਕਿੱਧਰ ਗਈ?
ਭੂਆ ਨੂੰ ਹੀਲ ਪਵਾ ਕੇ ਤੋਰੀ।
ਗਾਇਸ, ਆ ਦੋ ਜਣੀਆਂ ਅਸੀਂ ਮੰਗਣ ਵਾਲੀਆਂ ਬਿਠਾਈਆਂ। ਆ ਵੇਖੋ, ਸਭ ਤੋਂ ਵੱਡੀ ਮੰਗਤੀ ਮਹਿੰਦੀ ਲਵਾ ਕੇ ਬੈਠੀ ਏ। ਕਹਿੰਦੀ ਮੈਂ ਤੇ ਕਹਿੰਦੀ ਮੈਂ ਤੇ 5100 ਹੀ ਲੈ ਕੇ ਜਾਣਾ ਵਾ।
ਇੱਕ ਕੱਪ ਤੇਰਾ ਹੀ ਹੈ।
ਹੁਣ ਇਹਨੂੰ ਉਹ ਘਰ ਦੇ ਮਾਲਕ ਨਹੀਂ ਭਜਾ ਸਕਦੇ, ਅਸੀਂ ਤੇ ਇਹਨੂੰ ਬੜਾ ਬਥੇਰਾ ਜ਼ੋਰ ਲਾ ਕੇ ਭਜਾ ਲਿਆ।
ਵੀ ਨਹੀਂ ਜਾਣਾ।
ਜੀ ਮਹਿੰਦੀ ਲਾਉਣੇ ਪਏ ਆਂ। ਜੀਤੂ ਦਾ ਵਿਆਹ ਹੈ ਜੀ, ਸਾਰਿਆਂ ਨੂੰ ਇਨਵਾਈਟ ਕੀਤਾ ਜਾਂਦਾ YouTube family ਨੂੰ।
ਜੀਤੂ ਦੇ
ਵਿਆਹ ਤੇ ਐਵੇਂ ਦੀ ਮਹਿੰਦੀ ਲਵਾਓ।
ਹਾਂਜੀ, ਸਿੰਪਲ ਜਿਹਾ ਠਾਕਾ ਹੀ ਲਾਉਣਾ ਨਾ।
ਅੱਛਾ।
ਚੁੰਨੀ ਚੜਾਵਾ ਹੀ ਕਰਨਾ ਤਾਂ ਕਰਕੇ।
ਵਿਆਹ ਦਾ ਸਿੰਪਲ ਠਾਕਾ।
ਮਾੜੀ ਜੀ ਨਿਗਾਹ ਹੀ ਮਰਵਾ।
ਉਹ ਕਹਿੰਦੇ ਸੀ ਕਿ ਵੇਖਣਾ ਹੀ ਨਹੀਂ, ਅਸੀਂ ਲੈ ਜਾਣਾ।
ਉਹਨਾਂ ਨੂੰ ਜੇ ਆਏ, ਉਹਨਾਂ ਨੂੰ ਕਿ ਨਿਗਾਹ ਹੀ ਮਾਰਨੀ ਤੇ ਹੁਣ ਵਾਪਸ ਚੱਲ ਜਾਓ।
ਚਲੋ ਬਸ ਨਿਗਾਹ।
ਜ਼ਿਆਦਾ ਨਹੀਂ ਵੇਖਣਾ।
ਗਾਲੀ ਮਹਿੰਦੀ ਲਵਾਈ।
ਤੇਰਾ ਟੁੱਟਣ ਲੱਗੇ।
ਤੂੰ ਨਾ ਚੱਲ ਜ਼ਬਾਨ ਜੀ ਨਾ ਮੇਰੇ ਨਾਲ।
ਚਲਾਉਂਗੀ, ਚਲਾਉਂਗੀ।
ਸੋਹਣੀ ਲੱਗਣ ਦੀ ਨਾ।
ਚੰਗਾ ਮੰਮੀ ਫਿਰ। Okay, bye bye.
Bye bye fans.
ਸੌਂ ਵੀ ਗਿਆ ਹੈ? ਰੋਟੀ ਖਾ ਲਈ ਹੈਂ?
ਪੱਕੀ ਹੋਈ?
ਤੇ ਰੋਟੀ ਪਕਾ ਕੇ ਗਏ ਸੀ ਮੈਂ।
ਮੈਨੂੰ ਪਤਾ ਨਹੀਂ ਲੱਗਾ।
ਪ੍ਰਸ਼ਾਦ ਖਾ ਲਾ, ਪ੍ਰਸ਼ਾਦ ਲੈ ਕੇ ਆਈ ਆ।
ਖਾ ਲੈਂਦੇ, ਕੋਈ ਨੀ।
ਤੇ ਹੁਣ ਅਸੀਂ ਆ ਚੁੱਕੇ ਹਾਂ ਘਰ ਤੇ ਅੱਜ ਦਾ ਆਪਣਾ ਇੰਨਾ ਹੀ ਵਲੌਗ। ਤੇ ਮੈਂ ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਸੀ, ਜਿਵੇਂ ਕਿ ਅੱਜ ਤੁਸੀਂ ਵੇਖਿਆ ਵਲੌਗ ਦੇ ਵਿੱਚ ਕਿ ਮੈਂ ਆਪਣੇ ਭਰਾਵਾਂ ਭਾਬੀਆਂ ਨੂੰ ਮਿਲ ਕੇ ਆਈ ਤੇ ਦਿਲ ਨੂੰ ਇੱਕ ਵੱਖਰਾ ਜਿਹਾ ਸਕੂਨ ਮਿਲਿਆ। ਬਹੁਤ ਆਦਰ ਮਾਣ ਕੀਤਾ ਭਰਜਾਈਆਂ ਨੇ, ਬਹੁਤ ਪਿਆਰ ਮਿਲਿਆ ਤੇ ਮਨ ਨੂੰ ਸਕੂਨ ਮਿਲਿਆ। ਜਿਵੇਂ ਬਾਹਰੋਂ ਆਇਆ ਭਰਾ ਭਰਜਾਈ ਉਹਨਾਂ ਨੂੰ ਮਿਲੇ, ਉਹਨਾਂ ਨੇ ਬਹੁਤ ਘੁੱਟ ਕੇ ਜੱਫੀਆਂ ਪਾਈਆਂ, ਗਲਵੱਕੜੀ ਚ ਲਿਆ ਤੇ ਉਹਨਾਂ ਦਾ ਨਿੱਘ ਜਿਹੜਾ ਮੈਨੂੰ ਅਜੇ ਤੱਕ ਮਹਿਸੂਸ ਹੋ ਰਿਹਾ। ਕਾਫੀ ਦਿਨਾਂ ਤੱਕ ਜਿਹੜੀ ਤਬੀਅਤ ਸਹੀ ਰਹਿੰਦੀ ਆ ਜਦੋਂ ਇਸ ਤਰ੍ਹਾਂ ਪਿਆਰ ਮਿਲਦਾ ਭਰਾ ਭਰਜਾਈਆਂ ਵੱਲੋਂ। ਤੇ ਭੈਣਾਂ ਕੁਛ ਨਹੀਂ ਮੰਗਦੀਆਂ ਭਰਾਵਾਂ ਤੋਂ, ਬਸ ਉਹਨਾਂ ਦਾ ਪਿਆਰ ਹੀ ਚਾਹੀਦਾ ਹੁੰਦਾ ਹੈ। ਜਿਉਂਦੇ ਵਸਦੇ ਰਹਿਣ, ਜਿੱਥੇ ਵੀ ਰਹਿਣ, ਹਮੇਸ਼ਾ ਖੁਸ਼ ਰਹਿਣ ਤੇ ਬਸ ਇਹੀ ਕੁਛ ਚਾਹੀਦਾ ਹੁੰਦਾ, ਬਸ ਉਹਨਾਂ ਵੱਲੋਂ ਠੰਡੀ ਹਵਾ ਆਵੇ ਤੇ ਬਸ ਇੰਨਾ ਹੀ। ਭਰਜਾਈਆਂ ਅੱਗੇ ਇਹੀ ਆਪਣੀ ਬੇਨਤੀ ਆ ਕਿ ਜਦੋਂ ਵੀ ਤੁਹਾਡੀਆਂ ਨਨਾਣਾਂ ਆਉਂਦੀਆਂ, ਤੁਸੀਂ ਹੱਸ ਕੇ ਗਲੇ ਲੱਗ ਕੇ ਮਿਲਿਆ ਕਰੋ ਤੇ ਹੋਰ ਕੁਛ ਨਹੀਂ ਨਨਾਣਾਂ ਨੂੰ ਚਾਹੀਦਾ। ਤੇ ਇਸੇ ਤਰ੍ਹਾਂ ਹੀ ਅਸੀਂ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ। ਸੋ ਕਾਫੀ ਦਿਨਾਂ ਤੱਕ ਮਨ ਨੂੰ ਠੰਡਕ ਰਹੂਗੀ। ਪੇਕਿਆਂ ਦਾ ਜਿਹੜਾ ਨਿੱਘ ਇਹੀ ਹੁੰਦਾ, ਧੀਆਂ ਨਿੱਘ ਜਿਹੜਾ ਉਹ ਸਦਾ ਮਾਣਦੀਆਂ ਰਹਿਣ ਇਸੇ ਤਰ੍ਹਾਂ ਹੀ, ਤੇ ਸਾਰਿਆਂ ਦੇ ਭੈਣ ਭਰਾ ਇਸੇ ਤਰ੍ਹਾਂ ਸੁਖੀ ਵਸਣ, ਸਭ ਦੀਆਂ ਭਰਜਾਈਆਂ, ਸਭ ਦੀਆਂ ਨਨਾਨਾਂ। ਤੇ ਮੈਂ ਵੀ ਕੋਸ਼ਿਸ਼ ਕਰਦੀ ਹਾਂ ਕਿ ਮੇਰੀਆਂ ਨਨਾਨਾਂ ਜਿਹੜੀਆਂ ਉਹ ਮੇਰੇ ਕੋਲ ਆ ਕੇ ਵਧੀਆ ਫੀਲ ਕਰਨ। ਮੈਂ ਹਮੇਸ਼ਾ ਉਹਨਾਂ ਨੂੰ ਚੰਗਾ ਫੀਲ ਕਰਾਉਣ ਦੀ ਕੋਸ਼ਿਸ਼ ਕਰਦੀ ਹੁੰਦੀ ਹਾਂ। ਸੋ ਤੁਸੀਂ ਵੀ ਇਸ ਤਰ੍ਹਾਂ ਹੀ ਕਰਿਆ ਕਰੋ। ਸੋ ਬਹੁਤ ਅਸੀਸਾਂ ਹੁੰਦੀਆਂ ਨਨਾਨਾਂ ਦੇ ਦਿਲਾਂ ਦੇ ਵਿੱਚ, ਆਪਦੇ ਪੇਕੇ ਘਰ ਦੇ ਪ੍ਰਤੀ ਬਹੁਤ ਅਰਦਾਸਾਂ ਹੁੰਦੀਆਂ, ਉਹੀ ਅਰਦਾਸਾਂ ਦਾ ਕਰਕੇ ਆਪਾਂ ਅੱਗੇ ਤੁਰੇ ਫਿਰਦੇ ਹਾਂ। ਤੇ ਇੱਥੇ ਆਪਾਂ ਕਰਦੇ ਵਲੌਗ the and, ਮਿਲਦੇ ਹਾਂ ਕੱਲ ਦੇ ਵਲੌਗ 'ਚ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਫਿਰ, ਬਾਏ, ਸਤਿ ਸ਼੍ਰੀ ਅਕਾਲ। ਖੁਸ਼ ਬਾਏ ਕਰ ਦੋ।
ਬਾਏ।
ਤੇ ਹੁਣ ਬੱਚਿਆਂ ਨੂੰ ਰੋਟੀ ਪਾਣੀ ਖਵਾਉਂਦੇ ਆ ਤੇ ਫਿਰ ਸੌਣ ਦੀ ਕਰਦੇ ਆ ਤਿਆਰੀ। Bye bye YouTube family.
ਪੜਿਆ ਪੁੜਿਆ ਨਹੀਂ।